ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ, ਮੈਂ ਰਿਟਾਇਰਡ ਕਾਨੂੰਗੋ ਹਾਂ ਜੀ। ਮੈਂ ਆਪਣੇ ਬੇਟੇ ਨੂੰ ਨਵੰਬਰ ਫਸਟ ਵੀਕ ਤੇਈ ਵਿੱਚ, ਸਾਡੀ ਅਕਤੂਬਰ ਵਿੱਚ ਪਹਿਲਾਂ ਏਜੰਟ ਨਾਲ ਗੱਲ ਹੋਈ ਹੈ, ਕਹਿੰਦਾ ਮੈਂ ਤੁਹਾਡਾ ਬੱਚਾ ਭੇਜ ਦਾਂਗਾ ਬਾਹਰ। ਉਹਨੇ ਸਾਡੇ ਘਰ ਦੇ ਬਿਲਕੁਲ ਲਾਗੇ ਹੀ ਘਰ ਆ, ਉੱਥੋਂ ਮੁੰਡਾ ਭੇਜਿਆ ਸੀਗਾ ਬਾਹਰ ਜੀ। ਉਹਦੇ ਕ- ਦੇ ਥਰੂ ਹੀ ਸਾਡੀ ਉਹ ਏਜੰਟ ਨਾਲ ਗੱਲ ਹੋਈ। ਏਜੰਟ ਨੇ ਕਿਹਾ ਕਿ ਮੈਂ ਸਾਢੇ ਪੰਤਾਲੀ ਲੱਖ ਰੁਪਇਆ ਲਾਂਗਾ ਤੇ ਤੁਹਾਡਾ ਬੱਚਾ ਜਿਹੜਾ ਉਹ ਬਾਈ ਏਅਰ ਯੂ ਐਸ ਏ ਭੇਜਾਂਗਾ। ਅਸੀਂ ਉਹਨੂੰ ਆਖਿਆ ਵੀ ਪੈਸੇ ਲੈ ਲਾ, ਪਰ ਅਸੀਂ ਕੋਈ ਡੋਂਕੀ ਵਗੈਰਾ ਨਹੀਂ ਲਾਉਣੀ। ਪਰ ਏਜੰਟ ਨੇ ਕਹਿੰਦਾ ਨਹੀਂ, ਮੈਂ ਤੁਹਾਡਾ ਬਾਈ ਏਅਰ ਹੀ ਬੰਦਾ ਭੇਜਾਂਗਾ। ਏਜੰਟ ਨੇ ਨਵੰਬਰ ਪਹਿਲੇ ਹਫਤੇ ਤੇਈ ਵਿੱਚ ਬੱਚੇ ਨੂੰ ਦਿੱਲੀ ਭੇਜਤਾ। ਦਿੱਲੀ ਤੋਂ ਸਤਾਈ ਨਵੰਬਰ ਨੂੰ ਟਿਕਟਾਂ ਹੋਈਆਂ ਗੁਹਾਨਾ ਦੀਆਂ। ਉਹ ਬਾਈ ਏਅਰ ਗੁਹਾਨਾ ਤੱਕ ਗਿਆ। ਗੁਹਾਨਾ ਤੋਂ ਅੱਗੇ ਬਾਈ ਬੱਸ ਪਤਾ ਨਹੀਂ ਕਿੱਦਾਂ ਸਫ਼ਰ ਕਰਾਇਆ ਉਹਨੇ। ਕਿ ਅਸੀਂ ਉਹਨੂੰ ਪੁੱਛਿਆ, ਭਾਈ ਤੂੰ ਬਾਈ ਬੱਸ ਸਫ਼ਰ ਕਰਾਉਣ ਡਿਆ, ਬਾਈ ਏਅਰ ਕਿਉਂ ਨਹੀਂ ਆ? ਕਹਿੰਦਾ ਨਹੀਂ, ਅੱਗੇ ਜਾ ਕੇ ਫਲਾਈਟ ਹੋਏਗੀ। ਪਰ ਉਹਨੇ ਗਲਤ ਰਸਤੇ ਕੋਲੰਬੀਆ ਨੂੰ ਪਾਤਾ। ਅਸੀਂ ਏਜੰਟ ਨੂੰ ਮਨਾ, ਸਾਨੂੰ ਲੋਕੇਸ਼ਨ ਆਈ ਆ ਉਹਦੀ ਭੇਜੀ ਬੇਟੇ ਨੇ ਕਿ ਮੈਂ ਹਾਲੇ ਇੱਥੇ ਹੈਗਾ, ਤੇ ਅਸੀਂ ਉਹਨੂੰ ਕਿਹਾ ਵੀ ਏਜੰਟ ਨੂੰ ਵੀ ਤੂੰ ਨਹੀਂ ਭੇਜਣਾ ਵੀ ਤੇਰੇ ਰਸਤੇ। ਮੇਰਾ ਭਾਣਜਾ ਉੱਥੇ ਯੂ ਐਸ ਏ 'ਚ ਆ, ਉਹਨੇ ਵੀ ਕਿਹਾ ਮਾਮਾ ਜੀ ਇਹ ਗਲਤ ਰਸਤੇ ਪਾ ਰਿਹਾ। ਅਸੀਂ ਉਹਨੂੰ ਮਨਾ ਕੀਤਾ ਏਜੰਟ ਨੂੰ ਵੀ ਨਹੀਂ ਭੇਜਣਾ, ਪਰ ਏਜੰਟ ਨੇ ਸਾਡੀ ਇੱਕ ਨਹੀਂ ਸੁਣੀ ਤੇ ਬਾਈ ਕੋਲੰਬੀਆ ਪਨਾਮਾ ਦੇ ਜੰਗਲਾਂ ਨੂੰ ਪਾਤਾ। ਜੋ ਉੱਨੀ ਦਸੰਬਰ ਤੇਈ ਨੂੰ ਸ਼ਾਮੀ ਮੇਰੀ ਗੱਲ ਹੋਈ ਆ ਬੇਟੇ ਨਾਲ, ਤੇ ਬੇਟਾ ਕਹਿੰਦਾ ਆਪਾਂ ਅੱਗੇ ਚੱਲੇ ਆ ਤੇ ਪਾਪਾ ਅੱਗੇ ਜਾ ਕੇ ਮੈਂ ਤੁਹਾਨੂੰ ਦੱਸਾਂਗਾ। ਉਹਦੇ ਬਾਅਦ ਅੱਜ ਤੱਕ ਸਾਡੀ ਕੋਈ ਗੱਲ ਨਹੀਂ ਹੋਈ। ਏਜੰਟ ਨੇ ਸਾਡਾ ਮੁੜ ਕੇ ਫੋਨ ਚੁੱਕਣਾ ਬੰਦ ਕਰਤਾ, ਕੁਛ ਨਹੀਂ ਦੱਸਿਆ। ਸਾਨੂੰ ਪਤਾ ਲੱਗਾ ਵੀ ਉਹਨੇ ਪਾਸਪੋਰਟ ਜਿਹੜਾ ਨਾ ਉਹ ਨਵਾਂ ਬਣਾਇਆ ਹੈਗਾ। ਅਸੀਂ ਉਹਦੀ ਦਸੰਬਰ ਦੇ ਵਿੱਚ ਹੀ ਅਠਾਈ ਦਸੰਬਰ ਨੂੰ ਉਹਨੇ ਐਪਲੀਕੇਸ਼ਨ ਦਿੱਤੀ ਆ ਪਾਸਪੋਰਟ ਦੀ, ਉਹ ਬਣਾਇਆ ਵਾ ਗਾਜ਼ੀਆਬਾਦ ਦਿੱਲੀ ਤੋਂ। ਦਿਨਾਂ ਚੌਂ ਦਿਨਾਂ 'ਚ ਉਹਦਾ ਪਾਸਪੋਰਟ ਬਣ ਗਿਆ ਜੀ। ਸਾਨੂੰ ਸ਼ੱਕ ਪੈ ਗਿਆ ਵੀ ਇਹ ਬਾਹਰ ਚੱਲ ਜਾਏਗਾ। ਅਸੀਂ ਉਹਦੀ ਨਾ ਮਾਨਯੋਗ ਐਸ ਐਸ ਪੀ ਸਾਹਿਬ ਢਿੱਲੋਂ ਸਾਹਿਬ ਨੂੰ ਮਿਲੇ ਵੀ ਆਹ ਗੱਲ ਆ। ਉਹਨਾਂ ਨੇ ਸਾਡੀ ਸੁਣਵਾਈ ਕੀਤੀ। ਸੁਣਵਾਈ ਕਰਕੇ ਨਾਲ ਹੀ ਪਰਚੇ ਦੇ ਆਰਡਰ ਦੇ ਦਿੱਤੇ ਐਸ ਐਚ ਓ ਨੂੰ। ਹੋਰ ਟੈਕਨੀਕਲ ਜਿਹੜਾ ਸਟਾਫ ਵੀ ਉਹਨਾਂ ਦਾ, ਉਹਨਾਂ ਨੂੰ ਸੱਦ ਲਿਆ, ਸਾਰਿਆਂ ਨੂੰ ਸੱਦ ਲਿਆ ਉੱਥੇ ਆਪਣੇ ਦਫ਼ਤਰ ਵਿੱਚ, ਤੇ ਐਫ ਆਈ ਆਰ ਲਾਜ ਹੋ ਗਈ। ਪਰ ਉਹ ਤੋਂ ਬਾਅਦ ਪੁਲਿਸ ਨੇ ਥੱਲੇ ਕੋਈ ਕਾਰਵਾਈ ਨਹੀਂ ਕੀਤੀ ਅੱਜ ਤੱਕ। ਸਿਰਫ ਐਫ ਆਈ ਮਾਨਯੋਗ ਐਸ ਐਸ ਪੀ ਸਾਹਿਬ ਨੇ ਦਰਜ ਕਰਵਾਤੀ। ਮੈਂ ਉਹਨਾਂ ਨੂੰ ਮਿਲਿਆ ਵੀ ਆ, ਮਾਨਯੋਗ ਐਸ ਐਸ ਪੀ ਸਾਹਿਬ ਨੂੰ ਦੋ ਤਿੰਨ ਵਾਰ ਮਿਲਿਆ ਜੀ, ਪਰ ਉਹਨਾਂ ਉੱਥੇ ਐਸ ਐਚ ਓ ਨੂੰ ਵੀ ਸੱਦਿਆ, ਦੋ ਤਿੰਨ ਵਾਰ ਸੱਦਿਆ ਆਪਣੇ ਕੋਲ ਵੀ ਇਹ ਬੜਾ ਜ਼ਰੂਰੀ ਕੇਸ ਆ, ਇਹਦੀ ਪੈਰਵਾਈ ਕਰੋ। ਪਰ ਅਜੇ ਤੱਕ ਚੌਦਾਂ ਮਹੀਨੇ ਹੋ ਗਏ ਆ, ਪੁਲਿਸ ਨੇ ਥੱਲੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਬੇਟੇ ਨੂੰ ਬਾਹਰ ਭੇ- ਜੋ ਕਿ ਬੇਟਾ ਮੇਰਾ ਜਗਮੀਤ ਸਿੰਘ ਐਮ ਬੀ ਏ ਪਾਸ ਸੀਗਾ ਤੇ ਇਸ ਲਈ ਉਹਨੂੰ ਮੈਂ ਭੇਜਿਆ, ਇੱਥੇ ਕੋਈ ਨੌਕਰੀ ਨਹੀਂ ਮਿਲਦੀ ਤੇ ਉਹਨੂੰ ਯੂ ਐਸ ਏ ਲਈ ਭੇਜਿਆ। ਪੈ- ਮੈਂ ਰਿਟਾਇਰਮੈਂਟ ਹੋਇਆ ਹਾਂ, ਪੈਸੇ ਮੈਂ ਮੇਰੇ ਕੋਲ ਹੈਗੇ ਸੀ, ਮੈਂ ਕਿਹਾ ਚੱਲ ਭੇਜ ਦੇਣਾ ਬੇਟੇ ਨੂੰ ਜੀ। ਬੈਂਕ 'ਚੋਂ ਪੈਸੇ ਕਢਾ ਕੇ ਉਹਨੂੰ ਨਗਦ ਪੈਸੇ ਪੰਦਰਾਂ ਲੱਖ ਰੁਪਇਆ ਮੈਂ ਦਿੱਤਾ ਹੈਗਾ। ਪੰਜ ਪੰਜ ਹਜ਼ਾਰ ਡਾਲਰ ਬੱਚੇ ਨੂੰ ਦਿੱਤਾ। ਉਹ ਕਹਿੰਦਾ ਵੀ ਮੇਰੇ ਖਾਤੇ ਪਾਇਓ, ਏਜੰਟ ਕਹਿੰਦਾ, ਪਰ ਏਜੰਟ ਨੇ ਤਾਂ ਕੋਈ ਪੈਸਾ ਖਰਚਿਆ ਨਹੀਂ ਜੀ। ਮੈਂ ਵੀ ਖਰਚਾ ਨਾ, ਪੈਸੇ ਵੀ ਗਏ ਜੀ, ਸਾਡਾ ਬੱਚਾ ਵੀ ਗਿਆ ਜੀ, ਜੋ ਅਜੇ ਤੱਕ ਨਹੀਂ ਮਿਲ ਰਿਹਾ ਜੀ। ਨਾ ਹੀ ਏਜੰਟ ਕੁਛ ਦੱਸਦਾ ਹੈਗਾ, ਨਾ ਹੀ ਪੁਲਿਸ ਨੇ ਕੋਸ਼ਿਸ਼ ਕੀਤੀ ਏਜੰਟ ਨੂੰ ਪੁੱਛ ਕੇ ਪੁੱਛਣ ਦੀ ਵੀ ਬੱਚਾ ਹੈ ਕਿੱਥੇ ਹੈ ਜੀ।
ਏਜੰਟ ਕਿੱਥੋਂ ਦਾ ਸੀ ਔਰ ਕੀ ਨਾਮ ਸੀ ਉਹਦਾ?
ਏਜੰਟ ਦਾ ਨਾਮ ਪਰਮਿੰਦਰ ਸਿੰਘ ਹੈ ਜੀ, ਪੁੱਤਰ ਬਲਵੀਰ ਸਿੰਘ ਤੇ ਉਹਦੀ ਪਤਨੀ ਬਲਵਿੰਦਰ ਕੌਰ, ਪਤਨੀ ਪਰਮਿੰਦਰ ਸਿੰਘ, ਵਾਸੀ ਕਾਹਨੂੰਵਾਨ ਸਿੰਘਪੁਰਾ ਮਹੱਲਾ ਦੇ ਰਹਿਣ ਵਾਲੇ ਆ।
ਜਿਹੜੇ ਪੈਸੇ ਦਿੱਤੇ ਗਏ ਸੀਗੇ, ਉਹ ਪਤਨੀ ਨੂੰ ਦਿੱਤੇ ਗਏ ਸੀ ਜਾਂ ਉਹਦੇ ਨਾਲ?
ਪਰ ਦੋਨੇ ਦੋਨੇ ਇਕੱਠੇ ਹੀ ਸੀਗੇ, ਆਏ ਜੀ ਮੇਰੇ ਕੋਲ ਇੱਥੇ ਘਰ, ਉਹਨਾਂ ਨੇ ਲਏ ਪੈਸੇ ਜੀ।
ਹੁਣ ਬੱਚੇ ਦਾ ਕੋਈ ਅਤਾ ਪਤਾ ਹੈਗਾ?
ਅੱਜ ਤੱਕ ਬੱਚੇ ਦਾ ਕੁਛ ਨਹੀਂ ਪਤਾ ਵੀ ਬੱਚਾ ਕਿੱਥੇ ਹੈਗਾ ਜੀ। ਨਾ ਹੀ ਪੁਲਿਸ ਨੇ ਏਜੰਟ ਨੂੰ ਅਰੈਸਟ ਕੀਤਾ ਹੈਗਾ, ਪਰ ਉਹਨੂੰ ਪੁੱਛਿਆ ਨਹੀਂ, ਕੋਸ਼ਿਸ਼ ਨਹੀਂ ਕੀਤੀ ਕਿ ਬੱਚਾ ਕਿੱਥੇ ਹੈਗਾ। ਜਿਹੜਾ ਉਹਦੀ ਜਿਹੜੀ ਵਾਈਫ ਸੀ, ਪਤਨੀ ਬਲਵਿੰਦਰ ਕੌਰ, ਉਹਨੂੰ ਵੀ ਪੁਲਿਸ ਨੇ ਪਰਚੇ ਤੋਂ ਬਾਹਰ ਕਰਤਾ ਜੀ। ਇਹ ਪਤਾ ਨਹੀਂ ਕਿਹੋ ਜਿਹਾ ਕਿਹੜਾ ਕਾਨੂੰਨ ਹੈਗਾ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਪਰਚੇ ਤੋਂ ਬਾਹਰ ਕੱਢਿਆ ਗਿਆ। ਮੇਨ ਦੋਸ਼ੀ ਉਹਦੀ ਲੇ- ਜਨਾਨੀ ਹੈ, ਜਿਹਨੇ ਵੀ ਕੋਈ ਇੱਥੇ ਘਰ ਬਹਿ ਕੇ ਪੈਸੇ ਲਏ ਆ ਬੰਦੇ ਨਾਲ, ਉਹਨੇ ਪੈਸੇ ਸੱਦੀਆਂ ਜਿਹੜੀਆਂ ਪੰਦਰਾਂ ਲੱਖ ਦੀਆਂ ਗਿਣੀਆਂ ਹੈਗੀਆਂ।
ਸਰਕਾਰ ਤੇ ਕਹਿ ਰਹੀ ਹੈ ਕਿ ਅਸੀਂ ਜਿਹੜੇ ਵੀ ਇਹ ਦੋ ਇਹੋ ਜਿਹੇ ਦੋਸ਼ੀ ਹੈਗੇ ਨੇ ਏਜੰਟ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰਕਾਰ ਤੇ ਕਹਿ ਰਹੀ ਹੈ, ਪਰ ਥੱਲੇ ਜਿਹੜੇ ਪੁਲਿਸ ਮੁਲਾਜ਼ਮ ਇਹ ਇਹ ਇਹਨਾਂ ਨੂੰ ਪੁੱਛੋ ਵੀ ਇਹ ਇਹ ਨਹੀਂ ਕਰਦੇ। ਅਸੀਂ ਖੁਦ ਨਾਲ ਜਾ ਕੇ, ਇੱਕ ਆਈ ਹੋਇਆ ਤਰਸੇਮ ਸਿੰਘ, ਉਹਨੂੰ ਨਾਲ ਲੈ ਕੇ ਗਏ ਵੀ ਆਹ ਬੰਦੇ ਦਾ ਇਹਦਾ ਭਈਆ ਵਾ, ਇਹਨੂੰ ਫੜੋ, ਇਹ ਕੋਲ ਸਾਨੂੰ ਸਾਰਾ ਹੀ ਪਤਾ ਹੈਗਾ। ਉਹਦੀ ਪੈਲੀ ਵਾਹੁੰਦਾ ਉਹੀ, ਉਹਦਾ ਕੰਮ ਕਾਰ ਸਾਰਾ ਉਹੀ ਕਰਦਾ ਹੈਗਾ। ਪਰ ਏਜੰਟ ਦੀ ਉਹਨਾਂ ਨਾਲ ਗੱਲ ਵੀ ਹੁੰਦੀ, ਏਐਸਏ ਸਾਡੇ ਸਾਹਮਣੇ ਉਹਦੇ ਫੋਨ ਤੋਂ ਕਹਿੰਦਾ ਮੇਰੀ ਗੱਲ ਹੁੰਦੀ ਹੈ, ਪਰ ਨਾ ਤਾਂ ਉਹ ਜਿਹੜਾ ਆਈਓ ਸੀਗਾ ਤਰਸੇਮ ਸਿੰਘ, ਉਹਨੇ ਨਾ ਭਈਆ ਲੈਂਦਾ, ਨਾ ਉਹਦਾ ਮੋਬਾਈਲ ਲੈਂਦਾ ਜੀ। ਇੱਕ ਸਰਪੰਚ ਦੇ ਕਹਿਣ ਤੇ ਭਈਆ ਵੀ ਸਾਡਾ ਆ ਜੀ ਤੇ ਮੋਬਾਈਲ ਵੀ ਸਾਡਾ ਆ ਜੀ। ਉਹ ਤੋਂ ਆਪਾਂ ਕੀ ਉਮੀਦ ਰੱਖ ਸਕਦੇ ਹਾਂ ਵੀ ਸਾਡੀ ਕੀ ਮਦਦ ਕਰਨਗੇ ਜੀ ਉਹ?
ਅਪੀਲ ਕੀ ਕਰੋਗੇ?
ਇੱਕ ਇੱਕ ਮ- ਬੇਟੇ ਦੇ ਨਾਲ ਬੇਟਾ ਹੋਰ ਗਿਆ ਸੀਗਾ ਉੱਥੋਂ ਕਾਹਨੂੰਵਾਨ ਤੋਂ ਹੀ ਆ, ਉਹਦੀ ਸੱਤ ਕਨਾਲ ਦੇ ਕਰੀਬ ਜ਼ਮੀਨ ਹੈ, ਕੋਈ ਟਰੈਕਟਰ ਉਹਨੇ ਵੇਚੇ, ਛੇ ਕਨਾਲ ਕੁਝ ਮਹੱਲੇ ਦੀ ਰਜਿਸਟਰੀ ਜਿਹੜੀ ਆ ਉਹ ਏਜੰਟ ਦੀ ਘਰ ਦੀ ਦੇ ਨਾਂ ਤੇ ਪ- ਬਲਵਿੰਦਰ ਕੌਰ ਦੇ ਨਾਂ ਤੇ ਹੋਈ ਹੈ। ਅਸੀਂ ਪੁਲਿਸ ਨੂੰ ਇਹ ਵੀ ਦੱਸਿਆ ਵੀ ਉਹਦੀ ਰਜਿਸਟਰੀ ਹੋਈ ਹੈ। ਉਹ ਉਹ ਬੰਦੇ ਨੂੰ ਪੁੱਛਗਿੱਛ ਕੀਤੀ ਹੈ ਵੀ ਬੰਦਾ ਕਿੱਥੇ ਹੈਗਾ ਜਿਹਨੇ ਰਜਿਸਟਰੀ ਤੱਕ ਪੈਸੇ ਭੇਜੇ ਆ ਜਾਂ ਉਹਦਾ ਸਟਾਮ ਲੱਗਾ ਆ, ਪਰ ਪੁਲਿਸ ਨੇ ਇਸ ਪਾਸੇ ਕੋਈ ਧਿਆਨ ਨਹੀਂ ਅਜੇ ਤੱਕ ਦਿੱਤਾ ਜੀ।
ਅਪੀਲ ਕੀ ਕਰੋਗੇ?
ਅਸੀਂ ਅਪੀਲ ਇਹ ਕਰਾਂਗੇ ਕਿ ਸਾਡੀ ਸੁਣਵਾਈ ਹੋਏ, ਉਹਨੂੰ ਏਜੰਟ ਦਾ ਆਪਾਂ ਦੁਬਾਰਾ ਰਿਮਾਂਡ ਲੈ ਕੇ ਉਹਨਾਂ ਕੋਲ ਪੁੱਛਿਆ ਜਾਏ ਕਿ ਬੇਟਾ ਸਾਡਾ ਹਾਲੇ ਕਿੱਥੇ ਹੈਗਾ ਤੇ ਕੀ ਹੋਇਆ, ਜਾਂ ਬੇਟੇ ਸਾਨੂੰ ਕੁਛ ਤੇ ਕੁਛ ਦੱਸ ਦੇ। ਪਰ ਸਰਕਾਰ ਨੂੰ ਇਹ ਵੀ ਬੇਨਤੀ ਕਰਾਂਗੇ, ਇਹੋ ਜਿਹੇ ਏਜੰਟਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜੇ ਲੋਕਾਂ ਦੇ ਬੱਚਿਆਂ ਨੂੰ, ਪਰ ਮਾਂ ਪਿਓ ਕਿੱਦਾਂ ਪੈਸੇ ਇਕੱਠੇ ਕਰਦੇ ਆ, ਕਿੱਦਾਂ ਲੋਕਾਂ ਕੋਲ ਫੜ ਫੜ ਕੇ ਪੈਸੇ ਇਹਨਾਂ ਏਜੰਟਾਂ ਨੂੰ ਦਿੰਦੇ ਆ, ਪਰ ਇਹਨਾਂ ਦੀ ਸਿਹਤ 'ਤੇ ਕੋਈ ਅਸਰ ਨਹੀਂ ਆ। ਇਹ ਇੱਥੋਂ ਪੈਸੇ ਲੈ ਲੈਂਦੇ ਆ, ਬਸ ਅੱਗੇ ਡੌਂਕਰਾਂ ਨੂੰ ਦੇ ਦਿੰਦੇ ਆ। ਡੌਂਕਰ ਕੀ ਕਰਦੇ ਆ, ਮਾਰ ਕੁੱਟ ਕਰਦੇ ਆ, ਕੀ ਕਰਦੇ ਆ ਜੀ। ਮੈਂ ਸਰਕਾਰ ਨੂੰ ਕਹਾਂਗਾ ਵੀ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਅੱਗੇ ਇਹ ਵੀ ਬੇਨਤੀ ਕਰਾਂਗਾ ਲੋਕਾਂ ਨੂੰ ਵੀ ਵੀ ਇੱਦਾਂ ਡੌਂਕੀ ਰਸਤੇ ਆਪਣਾ ਬੱਚਾ ਕਦੀ ਨਾ ਭੇਜਿਓ। ਜੇ ਬਾਈ ਵੀਜ਼ਾ ਲੱਗਦਾ ਤਾਂ ਬੱਚਾ ਬਾਹਰ ਭੇਜਿਓ। ਇਹ ਉਹਨਾਂ ਮਾਪਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਬੱਚੇ ਹੁਣ ਡਿਪੋਰਟ ਹੋ ਕੇ ਆਏ ਆ। ਚਲੋ ਘਰ ਆ ਗਏ ਆ, ਪੈਸੇ ਦੇ ਕੋਈ ਚੱਕਰ ਨਹੀਂ ਹੈ, ਘਰ ਆ ਗਏ, ਚਲੋ ਮਾਂ ਪਿਓ ਕੋਲ ਆਪੇ ਕਮਾ- ਆਪਣੀ ਕਮਾਈ ਕਰਨਗੇ। ਮੈਂ ਇਹੋ ਸਰਕਾਰ ਨੂੰ ਬੇਨਤੀ ਕਰਾਂ ਕਿ ਇਹਨਾਂ ਦੇ ਸਖਤ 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 ਕਾਰਵਾਈ ਕੀਤੀ ਜਾਏ।
ਸਰ, ਮੇਰਾ ਬੇਟਾ ਨਾਂ ਜਗਮੀਤ ਸਿੰਘ ਆ, ਉਮਰ ਅਠਾਈ ਸਾਲ ਆ ਤੇ ਉਹ ਅਮਰੀਕਾ ਇੱਥੇ ਨੌਕਰੀ ਐਮ ਬੀ ਏ ਕੀਤੀ ਸੀ। ਇੱਥੇ ਨੌਕਰੀ ਦੇ ਕੋਈ ਚਾਂਸ ਨਹੀਂ, ਕਾਫੀ ਕੋਸ਼ਿਸ਼ ਕੀਤੀ ਅਸੀਂ। ਉਸ ਤੋਂ ਬਾਅਦ ਅਸੀਂ ਅਮਰੀਕਾ ਭੇਜਣ ਦਾ ਸੋਚਿਆ ਤੇ ਉਹਨੂੰ ਏਜੰਟ ਨਾਲ ਮਿਲੇ, ਉਹਨਾਂ ਨੇ ਸਾਢੇ ਪੰਤਾਲੀ ਲੱਖ ਦੀ ਗੱਲ ਹੋਈ। ਕਹਿੰਦਾ ਮੈਂ ਬਾਈ ਏਅਰ ਤੁਹਾਡਾ ਬੇਟਾ ਯੂ ਐਸ ਏ ਪਹੁੰਚਾ ਦਾਂਗਾ। ਪੰਦਰਾਂ ਲੱਖ ਰੁਪਈਆ ਪਹਿਲਾਂ ਉਹਨੇ ਕਿਹਾ ਕਿ ਜਦੋਂ ਕਲ- ਅਹ ਗਹਾਨਾ ਪਹੁੰਚੇਗਾ ਉਦੋਂ ਦੇਣਾ, ਬਾਕੀ ਪੈਸੇ ਮੈਕਸੀਕੋ ਬਾਰਡਰ ਤੇ ਜਦੋਂ ਪਹੁੰਚ ਜਾਏਗਾ ਉਦੋਂ। ਗਾਨਾ ਬਾਰਡਰ ਤੇ ਪਹੁ ਗਾਨਾ ਲਾਗੇ ਪਹੁੰਚਿਆ, ਸਾਡੇ ਬੇਟੇ ਦੀ ਸਾਡੇ ਨਾਲ ਗੱਲ ਹੋਈ। ਕੋਲੰਬੀਆ ਜਦੋਂ ਪਹੁੰਚਿਆ ਰਾਤੀ ਸਾਢੇ ਅੱਠ ਵਜੇ ਕਿ ਪਾਪਾ ਮੈਂ ਇੱਥੇ ਪਹੁੰਚ ਗਿਆ ਤੇ ਅੱਗੇ ਪਹੁੰਚ ਕੇ ਬਾਕੀ ਤੁਹਾਨੂੰ ਫਿਰ ਦੱਸਾਂਗਾ। ਉਸ ਦਿਨ ਤੋਂ ਬਾਅਦ ਆ ਦੋ ਤਿੰਨ ਦਿਨ ਹੋਏ ਫੋਨ ਨਹੀਂ ਆਇਆ ਸੀ। ਏਜੰਟ ਨੂੰ ਪੁੱਛਿਆ, ਇਹਨੇ ਸਾਡੇ ਨੰਬਰ ਬਲੋਕ ਵਿੱਚ ਪਾਤੇ, ਸਾਡੇ ਨਾਲ ਗੱਲ ਨਹੀਂ ਕਰਦਾ। ਫਿਰ ਉਹਦੇ ਮੇਰੇ ਜੇਠ ਆ, ਉਹ ਜਾ ਕੇ ਕਾਹਨੂੰਵਾਨ ਪਤਾ ਕੀਤਾ ਕਿ ਉਹ ਫੋਨ ਕਿਉਂ ਨਹੀਂ ਚੁੱਕਦਾ, ਤੇ ਪਤਾ ਲੱਗਾ ਘਰ ਹੈ ਨਹੀਂ ਆ, ਬੂਹੇ ਬੰਦ ਕਰਕੇ ਕਿਤੇ ਚਲਾ ਗਿਆ ਹੋਇਆ ਸੀ।
ਕਿਸ ਰਸਤੇ ਭੇਜਿਆ ਗਿਆ ਸੀਗਾ ਉਹਨੂੰ, ਬੇਟੇ ਤੁਹਾਡੇ ਨੂੰ?
ਉਹਨੂੰ ਇੱਕ ਨੰਬਰ ਵਿੱਚ ਭੇਜਿਆ ਸੀ, ਐਨੇ ਪਤਾ ਨਹੀਂ ਗਲਤ ਰਸਤੇ ਪਾ ਕੇ ਕੋਲੰਬੀਆ ਪ- ਪਲਾਮਾ ਦੇ ਜੰਗਲਾਂ ਵੱਲ ਨੂੰ ਭੇਜਤਾ। ਸਾਨੂੰ ਕੁਝ ਵੀ ਪਤਾ ਨਹੀਂ ਆ ਕਿ ਇਹਨੇ ਕਿੱਧਰ ਭੇਜਿਆ, ਕੀ ਕੀਤਾ, ਕੀ ਨਹੀਂ, ਕਿਉਂਕਿ ਬੇਟੇ ਦੀ ਸਾਡੇ ਚੌਦਾਂ ਮਹੀਨੇ ਹੋ ਗਏ, ਸਾਡੀ ਆਪਣੇ ਬੇਟੇ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਬਸ ਇਹਨੂੰ ਬਾਰ-ਬਾਰ ਇਹੀ ਪੁੱਛਦੇ ਰਹੇ ਕਿ ਤੂੰ ਸਾਨੂੰ ਦੱਸ ਦੇ ਕਿ ਕਿੱਥੇ ਆ ਸਾਡਾ ਬੇਟਾ, ਕੀ ਹੋਇਆ, ਜਾਂ ਪੁਲਿਸ ਨੇ ਫੜ ਲਿਆ, ਕੁਛ ਵੀ ਤੇ ਦੱਸ ਦੇ ਵੀ ਹੋਇਆ ਕੀ ਹੈ। ਜਿਹੜੇ ਨਾਲ ਬ- ਬੱਚੇ ਗਏ ਸੀ, ਅਸੀਂ ਉਹਨਾਂ ਦੇ ਘਰ ਜਾ ਕੇ ਵੀ ਉਹਨਾਂ ਨੂੰ, ਉਹਨਾਂ ਦੇ ਮਾਂ ਪਿਓ ਨੂੰ ਕਿਹਾ ਕਿ ਆਪਣੇ ਬੱਚਿਆਂ ਨੂੰ ਪੁੱਛ ਕੇ ਦੱਸੋ ਕਿ ਸਾਡਾ ਬੇਟਾ ਉਹਨਾਂ ਨਾਲ ਹੀ ਸੱਤ ਬ- ਮੁੰਡੇ ਹੀ ਇਕੱਠੇ। ਉਹਨਾਂ ਨੇ ਵੀ ਕੁਛ ਨਹੀਂ ਦੱਸਿਆ। ਕਹਿੰਦੇ ਕਿ ਉਹ ਏਜੰਟ ਨੇ ਮਨਾ ਕੀਤਾ ਕਿ ਜੇ ਤੁਸੀਂ ਦੱਸਿਆ ਤੇ ਮੈਂ ਤੁਹਾਡੇ ਐਕਸ਼ਨ ਉੱਧਰ ਕਰਵਾ ਦਾਂਗਾ, ਰਿਪੋਰਟ ਕਰਵਾ ਦਾਂਗਾ ਤੁਹਾਨੂੰ।
ਕੀ ਅਪ- ਅਪੀਲ ਕੀ ਕਰੋਗੇ ਤੁਸੀਂ?
ਅਪੀਲ ਇਹੀ ਕਰਾਂਗੇ ਕਿ ਏਜੰਟ ਨੂੰ ਪੁਲਿਸ ਨੂੰ ਚਾਹੀਦਾ ਪੁੱਛ ਗਿੱਛ ਕਰਕੇ ਤੇ ਸਾਨੂੰ ਦੱਸਣ, ਉਹਨੂੰ ਪੁੱਛਣ ਕਿ ਉਹਨਾਂ ਦਾ ਬੇਟਾ ਕਿੱਥੇ ਆ।